ਇੱਧਰ ਭਾਈ ਬੋਪਰਾਏ ਸਾਹਿਬ, ਸਰਪੰਚ ਸਾਹਿਬ, ਇਹ ਵੀ ਆਪਣੇ ਮਿੱਤਰ ਨੇ। ਇਹਨਾਂ ਦੀਆਂ ਮੁਬਾਰਕਾਂ ਭਾਈ ਮੇਲੇ ਦੀਆਂ ਬਹੁਤ ਬਹੁਤ। ਟੀਵੀ ਤੇ ਆਉਣਾ ਮੈਂ ਕਿਹਾ, ਟੀਵੀ ਤੇ ਬਾਪੂ।
ਅੱਛਾ ਜੀ।
ਇੰਨਾ ਉੱਚਾ ਵੀ ਉਹ ਤੁਹਾਨੂੰ ਕਿਤੇ ਨਹੀਂ ਮਿਲਣਾ, ਦੇਖਿਓ। ਚੱਕ ਦੀ ਫੇ ਸਮਾਨ ਵੱਲ ਨੂੰ। ਅੱਧਿਆਂ ਨੂੰ ਤਾਂ ਇਹੀ ਲੱਗੀ ਜਾਂਦਾ ਵੀ ਇਹ ਕੋਈ ਚੈਨਲ ਚੂਨਲ ਵਾਲਾ ਲੱਗਦਾ ਮੁੰਡਾ। ਲਓ ਜੀ, ਵੀਡੀਓ ਦੇਖ ਰਹੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਹੁੰਚ ਗਏ ਆਪਾਂ ਮੇਲੇ ਦੇ ਬਾਹਰ ਦੇ। ਲਓ ਫਿਰ ਨਜ਼ਾਰੇ ਅੱਗੇ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ, ਸਭ ਕਿਸਮਤ ਦੇ ਚੱਕਰ ਨੇ।
ਲਓ ਜੀ, ਪਹੁੰਚ ਗਏ ਪੂਰਾ ਸਿਖਰ ਤੇ।
ਇੱਥੇ ਕੋਈ ਨਾ।
ਕੰਮ ਹੈਗਾ ਵੇ ਖਤਰੇ ਵਾਲੀ ਆ। ਮੈਨੂੰ ਇਹ ਡਰ ਲੱਗੀ ਜਾਂਦਾ, ਆਹ ਮੁੰਡੇ ਨੂੰ ਡਰ ਲੱਗਦਾ ਐ। ਮੁੰਡਿਆ ਡਰ ਲੱਗਦਾ? ਕਹਿੰਦਾ ਹਾਂ ਲੱਗਦਾ। ਡਰਨਾ ਨਹੀਂ ਗਾ ਯਾਰ, ਤੇਰੇ ਹੌਸਲੇ ਤਾਂ ਮੈਂ ਬੈਠਾ। ਬਈ ਇਕੱਠ ਬਹੁਤ ਅੱਜ, ਐਤਵਾਰ ਕਰਕੇ ਬਾਹਲਾ ਇਕੱਠ ਅੱਜ। ਮੈਨੂੰ ਲੱਗਦਾ ਹੋ ਗਿਆ ਸ਼ੁਰੂ ਐ ਹੈਨਾ। ਲੈ ਵੀ ਲੱਤਾਂ ਅੰਦਰ ਰੱਖ ਬਈ, ਲੱਤਾਂ ਅੰਦਰ ਰੱਖ ਲਾ। ਓਏ ਹੋਏ ਹੋਏ, ਓ ਹੌਲੀ ਓਏ, ਓ ਹੌਲੀ ਓਏ, ਓ ਹੌਲੀ ਓਏ। ਇਹ ਤਾਂ ਤੇਜ਼ ਕਰਨਾ ਨੇ। ਹਾਂ ਇੱਧਰ ਨਹੀਂ ਹੈਗਾ ਨਾ। ਲਓ ਜੀ ਬਾਈ, ਓਏ ਹੌਲੀ ਰੱਖੀ ਓਏ, ਤੇਜ਼ ਕਰਤਾ ਪੂਰਾ ਹੁਣ। ਕੰਮ ਖਤਰੇ ਵਾਲਾ ਹੋਣ ਵਾਲਾ ਹੀ ਆ ਬਸ। ਗੱਡੀ ਤੇਜ਼ ਹੋ ਗਈ ਹੁਣ। ਉਹ ਡਰ ਨਹੀਂ ਲੱਗਦਾ ਮੁੰਡਿਓ, ਡਰਨੇ ਕਾ ਨਹੀਂ ਹੈ। ਉਹ ਜਿਵੇਂ ਫਿਲਮ 'ਚ ਨਹੀਂ ਕਹਿੰਦਾ ਰਾਮ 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 ਕਹਿ ਕੇ। ਓਏ ਹੌਲੀ ਓਏ, ਆ ਬੁਲਟ ਨੂੰ ਪਤਾ ਨੀ ਕਿਹੜਾ ਰੇਸਾਂ ਦੇਈ ਜਾਂਦਾ ਤੇ।
ਲਓ ਜੀ ਬਾਈ, ਭੀੜ ਹੈਗੀ ਆ ਬਾਹਲੀ, ਰਸ਼ ਹੈਗਾ ਬਾਹਲਾ। ਆਵਾਜ਼ ਪਤਾ ਨਹੀਂ ਆਉਂਦੀ ਹੋਣੀ ਹੈ, ਪਤਾ ਨਹੀਂ ਆਉਂਦੀ ਹੋਣੀ, ਪਰ ਆਪਾਂ ਨੂੰ ਆਹ ਸੈਲਫੀ ਸਟਿੱਕ ਦਾ ਬੜਾ ਫਾਇਦਾ ਹੋਇਆ, ਇਹਦੇ ਨਾਲ ਆਪਾਂ ਵੀਡੀਓ ਬਣਾ ਲਈ ਸਾਰੀ। ਬਾਕੀ ਦਿਖਾਉਣੇ ਆ ਆਪਾਂ ਅੱਗੇ ਜਾ ਕੇ ਫਿਰ। ਬਾਕੀ ਤੁਹਾਨੂੰ ਆਪਾਂ ਨਾ ਲਾਈਟਿੰਗ ਵਾਲੀ ਚੀਜ਼ਾਂ ਦਿਖਾਉਣੇ ਆ, ਇਹ ਰਾਤ ਨੂੰ ਦੇਖਣ ਵਾਲੀਆਂ ਆ। ਬਾਕੀ ਇੱਧਰ ਭਾਈ ਬੋਪਰਾਏ ਸਾਹਿਬ, ਸਰਪੰਚ ਸਾਹਿਬ, ਇਹ ਵੀ ਆਪਣੇ ਮਿੱਤਰ ਨੇ, ਇਹਨਾਂ ਦੀਆਂ ਮੁਬਾਰਕਾਂ ਭਾਈ ਮੇਲੇ ਦੀਆਂ ਬਹੁਤ ਬਹੁਤ। ਕੁਲਦੀਪ ਸਿੰਘ ਬੋਪਰਾਏ ਸਰਪੰਚ ਸਾਹਿਬ ਨੇ ਆਪਣੇ ਛਪਾਰ ਪਿੰਡ ਦੇ। ਬੋਲਣ ਨੂੰ ਬਾਈ ਕੁਛ ਨਹੀਂ ਹੈਗਾ ਇੱਥੇ, ਬਸ ਤੁਸੀਂ ਵੀਡੀਓ ਦੇਖੀ ਜਾਓ, ਠੀਕ ਆ। ਭੀੜ ਬਾਹਲੀ ਆ, ਨਾ ਤੁਹਾਨੂੰ ਆਵਾਜ਼ ਸੁਣਨੀ ਆ ਮੇਰੀ ਕੋਈ। ਬਾਕੀ ਭਾਈ ਨਿਆਣੇ ਵਾਲੀਆਂ ਇੱਥੇ ਗੱਡੀਆਂ ਵੀ ਖੜੀਆਂ ਨੇ। ਭਾਈ ਇਹ ਆ ਪੰਜਾਬ, ਠੀਕ ਆ। ਕੈਨੇਡਾ ਅਮਰੀਕਾ ਜਾ ਕੇ ਵੀ ਆਪਾਂ ਨੂੰ ਇਹ ਚੀਜ਼ਾਂ ਨਹੀਂ ਮਿਲਣੀਆਂ ਹੈਗੀਆਂ।
ਇੱਧਰ ਬਾਈ ਬਾਈਕ ਆ ਗਏ। ਬਾਕੀ ਤਾਂ ਨਿਆਣੇ ਵਾਲੇ ਖੇਡਾਂ ਦਾ ਵਾਧੂ ਨੇ ਇੱਥੇ ਬਾਈ। ਆਹ ਰੇਲ ਗੱਡੀ ਇੱਧਰ। ਬਾਪੂ ਦੇਖਦਾ ਕਹਿੰਦਾ ਵੀਡੀਓ। ਬਾਪੂ ਠੀਕ ਆ? ਆਪ ਠੀਕ ਹੋ? ਚੜ੍ਹਦੀ ਕਲਾ। ਟੀਵੀ ਤੇ ਆਉਣਾ, ਟੀਵੀ ਤੇ, ਟੀਵੀ ਤੇ ਆਉਣਾ ਮੈਂ ਕਿਹਾ, ਟੀਵੀ ਤੇ ਬਾਪੂ। ਲਓ ਜੀ ਲਓ, ਚੜ੍ਹਦੀ ਕਲਾ ਹੀ ਚੜ੍ਹਦੀ ਕਲਾ ਪੰਜਾਬ। ਭਾਈ ਇਹ ਹੈ ਗੱਲ, ਅੱਧਿਆਂ ਨੂੰ ਤਾਂ ਇਹੀ ਲੱਗੀ ਜਾਂਦਾ ਵੀ ਇਹ ਕੋਈ ਚੈਨਲ ਚੁਨਲ ਵਾਲਾ ਲੱਗਦਾ ਮੁੰਡਾ, ਕਹਿੰਦੇ ਸਾਡੀ ਵੀ ਬਣਾ ਦੇ, ਸਾਡੀ ਵੀ ਬਣਾ ਦੇ। ਚਲੋ ਸੈੱਟ ਆ ਕੰਮ, ਬਾਕੀ ਧਿਆਨ ਨਾਲ ਦੇਖਦੇ ਸਾਰੇ। ਕਹਿੰਦਾ ਬਲੌਗਰ ਤੁਰੇ ਫਿਰਦੇ ਨੇ ਬਾਈ। ਹੈਗਾ ਤਾਂ ਬਸ ਆਹੀ ਕੁਛ ਇੱਥੇ, ਗਾਹ ਗੱਚ ਬੜਾ ਵਾ, ਰੌਲਾ ਰੱਪਾ ਬੜਾ। ਗਾਂ ਤਾਂ ਬਾਬਾ ਜੀ ਤੇ ਆਪਾਂ ਉਹ ਗਾਂ ਜਗ੍ਹਾ ਬਣੀ ਆ ਜਿੱਥੇ ਆਪਾਂ ਮੱਥਾ ਟੇਕਦੇ ਆ ਕੇ ਮਿੱਟੀ ਕੱਢਦੇ ਆ ਸਾਹਮਣੇ। ਚੱਲੀਏ ਵਾਪਸੀ ਨੂੰ ਹੁਣ ਆਪਾਂ। ਆਹ ਦੇਖ ਬਾਈ, ਇੰਨਾ ਉੱਚਾ ਵੀ ਉਹ ਤੁਹਾਨੂੰ ਕਿਤੇ ਨਹੀਂ ਮਿਲਣਾ, ਦੇਖਿਓ। ਚੱਕ ਦੇ ਫੇ ਸਮਾਨ ਵੱਲ ਨੂੰ।
ਨੀ ਮੈਂ ਤੇਰੇ ਨਾਲੋਂ ਸੋਹਣਾ ਕੋਈ ਵੀ ਵੇਖਿਆ ਨਾ, ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ।
ਇੱਧਰ ਬਾਈ ਮਠਿਆਈ ਪਈ ਆਪਣੇ।
ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ, ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲੇ ਚੁੰਮਾ ਮੈਂ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ, ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ ਸਭ ਕਿਸਮਤ ਦੇ ਚੱਕਰ ਨੇ। ਇੱਥੇ ਕੋਈ ਨਾ ਮਿਲਦਾ, ਆਪੇ ਰੱਬ ਮਿਲਾਉਂਦਾ ਏ। ਮਿਲਣਾ ਵਿਛੜਨਾ ਏ ਸਭ ਕਿਸਮਤ ਦੇ ਚੱਕਰ ਨੇ। ਜਿਹੜੇ ਇਸ ਜਹਾਨੋਂ ਇੱਕ ਦੂਜੇ ਤੋਂ ਵਿਛੜ ਗਏ, ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰ ਨੇ। ਖੌਰੇ ਕੇਸ ਜਹਾਨੇ ਮੁੜਿਓ ਜਾ ਕੇ ਟੱਕਰ ਨੇ। ਨੀ ਮੈਂ ਤੇਰੇ ਪਿੱਛੇ ਆਖਿਰ ਤੀਕਰ ਆਉਣਾ ਏ, ਭਾਵੇਂ ਪੈਰਾਂ ਦੇ ਵਿੱਚ ਚੁੱਭਦੇ ਸੂਲਾਂ ਪੱਖੜ ਨੇ। ਨੀ ਮੈਂ ਤੇਰੇ ਪਿੱਛੇ ਆਖਿਰ ਤੀਕਰ ਆਉਣਾ ਏ, ਭਾਵੇਂ ਪੈਰਾਂ ਦੇ ਵਿੱਚ ਚੁੱਭਦੇ ਸੂਲਾਂ ਪੱਖੜ ਨੇ। ਮੈਨੂੰ ਪਤਾ ਨਹੀਂ ਸੀ ਇਸ਼ਕ ਤੇਰੇ ਦੀਆਂ ਕੜੀਆਂ ਨੇ, ਨੀ ਹੱਥ ਪੈਰ ਸੋਹਣੀਏ ਐਦਾਂ ਮੇਰੇ ਜੱਕੜ ਨੇ। ਨੀ ਹੱਥ ਪੈਰ ਸੋਹਣੀਏ ਐਦਾਂ ਮੇਰੇ ਜੱਕੜ ਨੇ। ਨੀ ਮੈਂ ਤੇਰੇ ਨਾਲੋਂ ਟੁੱਟ ਕੇ ਇੰਜ ਸੁੱਕ ਸੜ ਜਾਣਾ, ਟੁੱਟਦੇ ਟਾਹਣੀ ਨਾਲੋਂ ਜਿਵੇਂ ਸੋਹਣੀਏ ਪੱਤਰ ਨੇ। ਟੁੱਟਦੇ ਟਾਹਣੀ ਨਾਲੋਂ ਜਿਵੇਂ ਸੋਹਣੀਏ ਪੱਤਰ ਨੇ।
ਲਓ ਜੀ, ਇਹ ਸੀਗੀ ਆਪਣੀ ਅੱਜ ਦੀ ਵੀਡੀਓ ਛਪਾਰ ਮੇਲੇ ਦੀ। ਉਮੀਦ ਆ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ। ਮੀਂਹ ਪੈਣ ਲੱਗ ਗਿਆ, ਛਤਰੀ ਆਪਾਂ ਲੈ ਲੈਣੀ ਆ। ਚਲੋ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।